ਇਹ ਪ੍ਰਦਾਨ ਮੇਰਤਾ ਪਾਣੀ ਨਾਲ ਅੱਜ ਕੱਦੂ ਕਰਾ ਦੂਗਾ ਇਹ ਉਹ ਹੁੰਦਾ ਚੱਲਿਆ ਪਰਦਾ ਹਾਂ ਹਫਤੇ ਪਹਿਲਾਂ ਪਾਣੀ ਛੜਦਾ ਹੋਰ ਕਿਆ ਹਾਲ ਚਾਲ ਹੈ ਠੀਕ ਹੈ ਲਾਤੇ ਬਈਏ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆ ਗਏ ਛੜਦੀ ਪਾਣੀ ਠੀਕ ਹੈ ਠੀਕ ਹੈ ਹੁਣ ਪਰਿਆ ਪਿਆ ਕਾਲੇ ਨੂੰ ਬੁਲਾਉਂਦੇ ਆ ਠੀਕ ਹੈ ਘਰੇ ਗਏ ਹਾਂ ਗਿਆ ਬਰੂਟਾ ਵੀਟਰ ਲੈ ਕੇ ਅੱਛਾ ਹਾਂ ਠੀਕ ਠੀਕ ਪਾਤਾ ਪੇਪਰ ਹੈ ਹੂੰ ਤੇ ਪਰ ਲਾਤੇ ਸਾਰੀ ਰੌਣ ਨੂੰ ਹੁਣ ਕੋਈ ਰੱਖੇਗਾ ਜੀ ਦਿਹਾੜੀ ਪਰ ਅੱਛਾ ਡਬਲ ਕਰਕੇ ਲਾਤਾ ਡੌਂਗ ਹੁਣ ਟੁੱਟੂ ਵੀ ਨਹੀਂ ਲੱਗਦਾ ਉਧਰ ਤੇ ਨਾ ਉਧਰ ਤੇ ਕਿੰਨੇ ਹੋਰ ਲਾ ਜੂ ਹਾਂ ਕੀ ਨਹੀਂ ਇਹ ਜ਼ਰੂਰੀ ਹੈ ਨਾਲ ਕੱਖ ਕੰਡਾ ਨਹੀਂ ਹੁੰਦਾ ਹੈ ਹਾਂ ਹੋਰ ਕੀ ਨਹੀਂ ਆਪਣੀ ਬੱਚੇ ਤੇ ਕੱਢ ਜਾਂਦਾ ਇਹ ਹਾਂ ਸਪਰੇਅ ਸਪਰੂਹ ਤੇ ਵਿਚਾਰ ਰਹਿੰਦਾ ਹਾਂ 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 ਹੋਰ ਕੀ ਆ ਉਹ ਗਿੱਲੀ ਮਿੱਟੀ ਪਾ ਦੇਣੀ ਬਸ ਲਿਪਾ ਦੇਣੀ ਉੱਪਰ ਤੇ ਹੂੰ ਲਿਪ ਦੇਣੀ ਵਧੀਆ ਵਧੀਆ ਤੂੰ ਜੀ ਆਉਣਾ ਨੂੰ ਦੱਸ ਦਿੰਦੇ ਰੋਟੀ ਖਾਣ ਦੀ ਕਰ ਤੇ ਲੈ ਤੇ ਤੂੰ ਲੇਕਣ ਚੱਲੇ ਰੋਟੀ ਖਾ ਕੇ ਨਹੀਂ ਆਇਆ ਨਾ ਸਵੇਰੇ ਆਏ ਮੈਂ 8:00 ਵਜੇ ਲੈਂਦੇ ਇਹ ਬਈਏ ਹਾਂ ਇਹਨਾਂ ਨੂੰ ਵੀ ਲਿਆਉਣਾ ਹੀ ਪੈਂਦਾ ਨਹੀਂ ਸਾਡੇ ਨੇ ਲਿਆਂਦੇ ਮੈਂ ਡੇਢ ਘंटा ਅੱਛਾ ਡੇਢ ਘंटा ਹੁਣ ਦੁਪਹਿਰੇ ਪਹਿਲਾਂ ਛੱਡ ਦਾਂਗੇ ਠੀਕ ਹੈ ਠੀਕ ਹਾਂ ਤਾਂ ਹੈ ਦੁਪਹਿਰ ਨੂੰ ਰੈਸਟ ਕਰ ਲੂੰਗਾ ਇਹਨਾਂ ਨੂੰ ਹੁਣ ਹੀ ਪੈਰ ਜਲਦੇ ਆ ਹੂੰ ਸਾ ਰੋਟੀ ਦਾ ਲੈ ਆਉਂਦੇ ਆ ਹਾਂ ਨਹੀਂ ਮੈਂ ਲਿਆਉਣੀ ਹੁਣ ਜਾ ਕੇ 3 ਕਿਲੋ ਕਾਜੇ ਲੈ ਕੇ ਆਉਣਾ ਹੋਵੇ ਅੱਛਾ ਇਹਦਾ ਵੀ ਅੱਜੇ ਕਰ ਦਣਾ ਨਹੀਂ ਪਰ ਨਹੀਂ ਪਰ ਹੁਣ ਕੱਲ ਨੂੰ ਕਰ ਜੂਗਾ ਇਹ ਠੀਕ ਹੈ ਹਾਂ ਚਲੋ ਬਾਕੀ ਦੇਖ ਲੈ ਤਿਆਰਾ ਕੀਤਾ ਭਾਈ ਪੂਰੇ ਆ। ਆ ਪਾਉਣਾ ਪੈ ਗਿਆ ਦੋ ਵਾਰੀ ਇਹਨੂੰ ਰੌਣੀ ਹੋ ਗਈ ਨਾ ਥੀਰੇ ਬਾਜਦੇ ਦੇਸੀ। ਅੱਛਾ। ਫਿਰ ਦੋ ਵਾਰੀ ਪਾਉਣਾ, ਤਿੰਨ ਵਾਰੀ ਪਾਉਣਾ ਪੈ ਗਿਆ। ਕੱਖ ਹੋ ਗਿਆ ਇਹਦਾ। ਹੁਣ ਪਰੌਣੇ ਨਾਲ ਹੋ ਗਿਆ। ਕੱਖ ਮਰ ਗਿਆ ਇਹ ਨਾਲ ਬਾਉਣ ਨਾਲ। ਆਹਾ ਹੋ ਗਿਆ। ਚੰਗੀ ਤਰ੍ਹਾਂ ਝੰਡਾ ਹੋ ਗਿਆ। ਹਾਂ। ਚਲੋ। ਹੂੰ ਤੂੰ ਕੀ ਕਰਨਾ ਹੈ ਓਏ? ਹੈ? ਆ ਵੀ ਸਪੀਅਰ ਕਰਵਾ ਲਿਆ ਇੱਕ ਲੰਬਾ ਸਾਈਡ ਹੈ। ਚੱਲ ਪੱਜ ਕੇ ਤਾਇ ਜੀ ਬੰਨ ਲਾ ਵੀ ਟਰੈਕਟਰ ਆ ਗਿਆ ਆ ਗਿਆ ਭਾਈ ਹੋ ਗਿਆ ਕੰਮ ਸਟਾਰਟ ਕਿਉਂ ਕਰਵਾਇਆ ਠੀਕ ਆ ਟੂ ਡਬਟਰ ਦਾ ਗੱਡੇ ਐ ਵੀ ਮੜਾਈ ਹੋ ਜਾਂਦੀ ਐ ਹਾਂ ਹਾਜ਼ਰ ਹੈ ਨਾ ਪੱਲੜ ਵਾਲਿਆਂ ਨੇ ਕਿਤੇ ਪਾ ਰਹਿਣਾ ਉਹ ਕੁੰਜਾ ਰਹਿ ਗਿਆ ਇੱਕ ਆ ਗਏ ਖਾਸਾ ਪਿਆ 1.5 ਕਿਲੇ ਦੀ ਨਾਮ ਆ ਪਈ ਹੈ ਸੈਨੀਆ ਸਰਦਾਰ ਜੀ ਚਲੋ ਸਰਦਾਰ ਜੀ ਆ ਜਾ ਚਲਿਏ ਟਰੈਕਟਰ ਉੱਪਰ ਨਹੀਂ ਬੈਠੇ ਹੋਏ ਆਪਾਂ ਇਹ ਨਹੀਂ ਪਤਾ ਆ ਪਾਪਾ ਨੇ ਬਿਠਾਇਆ ਨਹੀਂ ਕਾਤੇ ਪਾਪਾ ਨੇ ਕਹੇ ਮੋਟੇ ਕੁੰਜਾ ਚੱਲੇ ਅੱਛਾ ਪਰਨਾ ਕਿੰਨੇ ਬੰਨੇ ਆ ਹੈ ਪਰਨਾ ਕਿੰਨੇ ਬੰਨੇ ਆ ਨੇ ਪਾ ਪਾ ਨਹੀਂ ਸਵੇਰੇ ਤੋਂ ਆਪ ਲੱਗਿਆ ਤਾਂ ਬੰਨਣ ਨੂੰ ਹੋਰ ਦਾਨੇ ਕੱਦੂ ਕਰਤਾ ਬਾਈ ਸ਼ਾਮ ਤੱਕ ਵੇਲਾ ਹੋ ਜਾਣਾ ਪਰਦਾਨ ਨੇ ਲਾਈਟ ਭੱਜ ਗਈ ਨਹੀਂ ਤਾਂ ਭਰ ਜਣਾ ਦਾ ਵੀ ਕਿਹੜਾ ਨੀਲਾ ਫਲਾ ਕਿਹਜਾ ਜਮਾਨਾ ਹੈ ਮਾਲਕ ਕੰਮ ਕਰਦਾ ਭਈਏ ਖੜੇ ਆ ਦੇਖ ਲੋ ਹਾਏ ਤਾਂ ਮਾਲਕ ਨਹੀਂ ਮਾਲਕ ਕੰਮ ਨਹੀਂ ਕਰਦਾ ਜਮਾ ਸਮਤ ਨਾ ਕੋਸਣ ਮਾਲਕ ਕੰਮ ਕਰੇ ਚ ਰੱਖੇ ਚ ਉਹ ਵੀ ਦੀਮ ਸਰਦਾਰ ਜੀ ਕਹੇ ਛੋ ਕੋਈ ਨਹੀਂ ਸਰਦਾਰ ਜੀ ਕਹਿਣ ਨਾਲ ਕੰਮ ਥੋੜੀ ਹੋ ਜਾਣਾ ਥੋੜਾ ਜਿਹਾ ਬੈਠ ਓਏ ਲੈ ਨਾ ਕੋਸਣਾ ਪਾਈ ਨੂੰ ਮਾਇਸ ਨਹੀਂ ਲਾਉਂਦੀ ਪੀਰੋਂ ਪਰ ਗਵਾ ਦੇ ਦੇ ਸਰਾ ਦੇ ਹਾਂ ਤਾਂ ਭਾਈ ਕਿ ਭਾਈ ਲੱਭ ਦੇ ਥੱਲੇ ਨੂੰ ਕਰ ਦੇ ੁੱਲੜ ਥੋੜਾ ਫੜ ਕੇ ਰੱਖ ਮਿਹਨਤ ਬਸੂਰ ਨਹੀਂ ਆਈ ਹੈ ਕਰਵਾ ਫੜ ਕੇ ਰੱਖ ਉੱਤੋਂ ਗੱਪੇ ਦੇ ਲੈ ਥੋੜਾ ਕਿ ਦੂਏ ਪਾਸੇ ਲਾ ਤਾਂ ਠੀਕ ਨਹੀਂ ਗੱਲ ਹੂੰ ਹੁਣ ਉੜੂਗਾ ਨਹੀਂ ਕਰਵਾ ਸਾਨੂੰ ਸਭ ਦੇ ਉੱਤ ਲੈ ਟੀਮ ਅੱਜ ਸਾਡੇ ਕੋਲ ਆਈ ਵੀ ਆ ਪਾਰਟੀ ਵੀ ਟੀਮ ਬੁਲਾਈ ਵੀ ਆ ਹਾਂ ਚੁਣੀ ਗਾਣਾ ਲਾ ਦਿੱਤਾ ਵਾ ਵਈ ਵਾ ਪਲੇਟ ਮੰਗਿਆ ਤਾਂ 5 ਵਜੇ ਦੀ ਵਾਈ ਵੀ ਹੋਣੀ ਪਰਦਾਨ ਹੈ ਜਾਂ ਕੱਲ ਵੀ ਭਰੇ ਆ ਕੱਲੀ ਫਿਰ ਆ ਦੁਆਰੇ ਪਾਣੀ ਫਿਰਿਆ ਅੱਜ ਗਾਰ ਦੀ ਵੀਡੀਓ ਬਣਾ ਰਿਹਾ ਚੱਕਦੇ ਫਟੇ ਚੱਕਦੇ ਐ ਦਾ ਐ ਕਰ ਵੀਡੀਓ ਬਣਾ ਚਾਹ ਤੋ ਹੱਥ ਲੀ ਕਰ ਜਾ ਕੇ ਪੀ ਲਈ ਕਿ ਮੋਟਰ ਦਾ ਪਾਣੀ ਪੀਣਾ ਮੋਟਰ ਦਾ ਪਾਣੀ ਪੀਣਾ ਉਹਦਾ ਕੰਮ ਕਰਨਾ ਹੈ ਬਾਈ ਜੀ ਕੰਮ ਬਹੁਤ ਕਰਿਆ ਪਾਣੀ ਦੀ ਥੈ ਲੱਗੀਆਂ ਤੋ ਇਹ ਗੱਲ ਖੰਭ ਤੇ ਸਤਗੁਰਾਂ ਨੇ ਕੀ ਕਰੇ ਪੈਣੀ ਬਾਲਾ ਪਿੰਡ ਜਾਂ ਦੇ ਵੀ ਲਾਈ ਦੀ ਆ ਪੈਣੀ ਵੀ ਚਾਲਦੀ ਐ ਆ ਵੀ ਨੂੰ ਕਰੇ ਅੱਜ ਵੀ ਪਾਗੇ ਹਟਣਾ ਅੱਜ ਵੀ ਪਾਊਗਾ ਪੂਰਾ ਆਵਾ ਦੇ ਬਸ ਮੈ ਗਿਆ ਸੇਵਾ ਖੱਚੇ ਕਰਦਾ ਨਾ ਬੇ ਆਪਣੇ ਵੰਡਾਈ ਛੋਲੇ ਆ ਪਿੱਠੇ ਪਾਣੀ ਦਾ ਦੋ ਤਰ੍ਹਾਂ ਦਾ ਪਾਣੀ ਲਾ ਗਏ ਮੌਲਮ ਵੀ ਅੱਜ ਮਾਰਾ ਵੀ ਕਰਪਾ ਹੋ ਡੰਡਾ ਜਾ ਹੋਇਆ ਬਿਆਈ ਦੰਡਾ ਬਾਈ ਜੀ ਟੁੱਪ ਬਹੁਤ ਹੈ ਟੁੱਪ ਵਿੱਚੋਂ ਆਈ ਜਾਂਦੀ ਹੈ ਖਾਲਸਾ ਸੋ ਕਰੇ ਨਿਤ ਜੰਮ ਖਾਲਸਾ ਸੋ ਜੋ ਸ਼ਸਤਰ ਕੋ ਧਾਰੇ ਬਾਕੀ ਵੀ ਦੁਸ਼ਤ ਕੋ ਮਾਰੇ ਵੀਰੇ ਨੇ ਚੈਨਲ ਬਣਾਇਆ ਆਪਣੇ ਨੇ ਸਬਸਕ੍ਰਾਈਬ ਜਰੂਰ ਕਰਿਓ ਪਰ ਸਬ ਡਬ ਕੇ ਸਪੋਰਟ ਕਰਿਓ ਬਾਲਾ ਮੈਂ ਦੀ ਚੈਨਲ ਆਨ ਲਗੇਣਾ